ਸੋ ਇਹ ਆਪਣੇ ਮੁਤਾਬਕ ਚਾਉਂਦੇ ਆ ਦੁਨੀਆ ਵੀ ਇਹਨਾਂ ਮੁਤਾਬਕ ਹਵਾ ਚੱਲੇ ਇਹਨਾਂ ਮੁਤਾਬਕ ਹੀ ਸਮੁੰਦਰ ਵਹਿਣ ਇਹਨਾਂ ਮੁਤਾਬਕ ਨਦੀਆਂ ਰੋਖ ਆਪਦੇ ਬਦਲਣ ਪੰਜਾਬੀਆ ਨਹੀਂ ਚੱਲਦੇ ਪੰਜਾਬੀ ਆਪਣੇ ਮੁਤਾਬਕ ਚੱਲਦੇ ਆ ਜੇ ਪੰਜਾਬੀ ਆਪਣੇ ਮੁਤਾਬਕ ਨਾ ਚੱਲੇ ਹੁੰਦੇ ਇਸ ਵਕਤ ਆਜ਼ਾਦ ਦੇਸ਼ ਦੇ ਪ੍ਰਧਾਨ ਮੰਤਰੀ ਨਾ ਹੁੰਦੇ ਤੁਸੀਂ ਕਿਉਂਕਿ ਭਗਤ ਸਿੰਘ ਹੋਰੀ ਆਪਣੇ ਆਪਣੀ ਇੱਛਾ ਮੁਤਾਬਕ ਚੱਲੇ ਨੇ ਕਿ ਇਹ ਕੁਰਬਾਨੀਆਂ ਦੇਵਾਂਗੇ ਕੁਰਬਾਨੀਆਂ ਤੋਂ ਬਾਅਦ ਆਜ਼ਾਦੀ ਦੀ ਲਹਿਰ ਜ਼ੋਰ ਫੜੂਗੀ ਆਸ ਸੀ ਉਹਨਾਂ ਦੀ ਕਿ ਹੁਣ ਮੌਤ ਹੀ ਮਸ਼ਹੂਰ ਕਰ ਸਕਦੀ ਹੈ ਹੋਰ ਜਿਉਂਦੇ ਰਹੇ ਤਾਂ ਕੀ ਕਰ ਲਾਂਗੇ ਅਸੀਂ ਆਪਣੇ ਮਤਾਬਕ ਚੱਲਦੇ ਸਾਡੇ ਗੁਰੂਆਂ ਦੇ ਦੱਸੇ ਰਸਤੇ ਮੁਤਾਬਕ ਚੱਲਦੇ ਹਾਂ ਸੋ ਬਹੁਤ ਮੈਂ ਉਸ ਦਿਨ ਵੀ ਕਿਹਾ ਸੀ ਜੇ ਤਾਂ ਸਾਰਾ ਖੋਲ ਲੋ ਕਲਚਰ ਵੀ ਹੋ ਜਾਏ ਧਾਰਮਿਕ ਵੀ ਟੂਰਿਜ਼ਮ ਹੋ ਜਾਏ ਖੇਡਾਂ ਵੀ ਹੋ ਜਾਣ ਜਾਂ ਸਾਰਾ ਬੰਦ ਕਰ ਦਿਓ ਫਿਰ ਜਿੱਥੇ ਤੁਹਾਡੇ ਇੰਟਰਸਟ ਨੇ ਉਥੇ ਤੁਸੀਂ ਮੈਚ ਹੋ ਜਾਂਦਾ ਜਿੱਥੇ ਪੰਜਾਬੀਆਂ ਦੀਆਂ ਭਾਵਨਾਵਾਂ ਆ ਗਈਆਂ ਆਸਥਾ ਆ ਗਈ ਭਗਤੀ ਆ ਗਈ ਉਥੇ ਬੰਦ ਵੀ ਪਾਕਿਸਤਾਨ ਨਾਲ ਸੰਬੰਧ ਕਰਾ ਬਨੇ ਤੁਸੀਂ ਵੀ ਸਮਾਜ ਨਾਲ ਜੁੜੇ ਹੋਏ ਲੋਕਾਂ ਸਮਾਜਿਕ ਲੋਕਾਂ ਤੁਹਾਨੂੰ ਵੀ ਜੇ ਤੁਸੀਂ ਮੀਡੀਆ ਤੋਂ ਵੀ ਉੱਪਰ ਉੱਠ ਕੇ ਥੋੜਾ ਸੋਚੋ ਤੁਹਾਨੂੰ ਲੱਗਦਾ ਨਹੀਂ ਕਿ ਮਤਲਬ ਜ਼ਿਆਦਾ ਹੀ ਸਾਡੇ ਤੇ ਪਾਬੰਦੀਆਂ ਲਾ ਰਹੇ ਨੇ ਚੌਲ ਸਾਥੋਂ ਲੈਣਗੇ ਹੁਣ ਉਹ ਵੀ ਮੰਗਾਲੇ ਫਿਰ ਉਧਰੋਂ ਚੌਲ ਸਾਥੋਂ ਲੈਣੇ ਆਉਣ ਕਣਕ ਸਾਥੋਂ ਲੈਂਦੇ ਆ ਸਰੋਂ ਮੱਕੀ ਗੰਨਾ ਉਹ ਸਾਰਾ ਕੁਝ ਸਾਡਾ ਫੂਟਬਾਲ ਪੰਜਾਬ ਹੈ ਜਦੋਂ ਆ ਜੇ ਕੋਈ ਸੰਕਟ ਪੰਜਾਬ ਤੇ ਉਦੋਂ ਤੁਸੀਂ ਆਪਦਾ ਦੇਖੋ ਜੀ ਤੁਸੀਂ ਆਪਣਾ ਆਪਣਾ ਦੇਖੋ ਜੀ ਅਸਾਮ ਨੂੰ 12734 ਕਰੋੜ ਦਾ ਪੈਕੇਜ ਵਿਹਾਰ ਨੂੰ ਪਤਾ ਨਹੀਂ ਕਿੰਨੇ ਹਜ਼ਾਰ ਦਾ ਪੈਕੇਜ ਬੋਟਾ ਨੇ ਜੀ ਬੋਟਾ ਤੋਂ ਬਿਨਾ ਬੋਟਾ ਤੋਂ ਬਿਨਾ ਪੈਕੇਜ ਨਹੀਂ ਦਿੰਦੇ ਵਿਹਾਰ ਚ ਤਾਂ ਬੋਲੀ ਲਾਤੀ ਸੀ ਪਿਛਲੀ ਵਾਰ 60000 ਕਰੋੜ ਕਰ ਦੂੰ ਜਾਂ 70 ਕਰ ਦੂੰ 70 ਕਰ ਦੂੰ ਜਾਂ 80 ਕਰ ਦੂੰ 80 ਕਰ ਦੂੰ ਜਾਂ 90000 ਕਰੋੜ ਕਰ ਦੂੰ ਚਲੋ 1 ਲੱਖ ਕਰੋੜ ਕਰ ਦਿੰਦੇ ਆਂ ਦਿੰਦੇ ਫਿਰ ਤੇ ਮੈਥੋਂ ਬਣਦੇ ਐ ਐਸ ਡੀ ਆਰ ਐਫ ਦਾ ਸਾਹਿਬ ਆ ਜਿਹੜਾ ਭਾਜਪਾ ਦਾ ਕਾਂਗਰਸ ਜੁਨਟ ਹੈ ਨਾ ਇੱਥੇ ਜਿਹੜਾ ਭਾਜਪਾ ਦਾ ਕਾਂਗਰਸ ਵਿੰਗ ਆ ਉਹ ਤੋ ਪੁੱਛੋ ਵੀ 1 ਲੱਖ ਕਰੋੜ ਦਾ ਕੀ ਬਣਿਆ 15 15 ਲੱਖ ਦਾ ਕੀ ਬਣਿਆ ਕਾਲੇ ਧੰਨ ਦਾ ਕੀ ਬਣਿਆ ਹਰ ਸਾਲ 2 ਕਰੋੜ ਨੌਕਰੀਆਂ ਦਾ ਕੀ ਬਣਿਆ ਭਗਵੰਤ ਮਰਨ ਨੂੰ ਘੇਰਨਾ ਸੋਖ ਹੈ ਨਾ ਉੱਥੇ ਭੀਜੀ ਬਿੱਲੀ ਬਣ ਜਾਂਦੇ ਜਾ ਕੇ ਉੱਥੇ ਨਹੀਂ ਬੋਲਦੇ ਇਹ ਤਾਂ ਆਪਦੀਆਂ ਜਿਹੜੇ ਕੀਤੇ ਹੋਏ ਨੇ ਕਾਲੇ ਮਾਲੇ ਉਹ ਛਪਾਉਣ ਵਾਸਤੇ ਉੱਥੇ ਗਏ ਹੋਏ ਨੇ ਕਿੰਨਾ ਚਿਰ ਬੱਕਰੇ ਦੀ ਮਾਂ ਖੈਰ ਮਨਾਊਗੀ ਫਿਰ ਉਹ ਤਾਂ ਫਿਰ ਅੱਜ ਨਹੀਂ ਤਾਂ ਕੱਲ ਨੂੰ ਨਿਕਲੇ ਆਉਣਗੇ ਉਹ ਤਾਂ ਹੋਣਗੇ ਸਾਹਿਬ ਚਲੋ ਇਸ ਕਚੈਰੀ ਚ ਵੱਜ ਜਾਓਗੇ ਵਕੀਲ ਵੱਡੇ ਕਰ ਲੋਗੇ ਸ਼ਪਾਰਸ਼ਾਂ ਲਾ ਲੋਗੇ ਗਵਾਹ ਮੁਕਰਾ ਲੋਗੇ ਪਰਮਾਤਮਾ ਵਾਲੀ ਕਚੈਰੀ ਚ ਕੀ ਕਰੋਗੇ ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ ਕਿਸੇ ਨਹੀਂ ਤੇਰੀ ਜਾਤ ਪੁੱਛਣੀ ਨਵੇੜੇ ਉੱਥੇ ਸੱਚੇ ਹੁੰਦੇ ਨੇ ਤਾਂ ਦੇਖ ਲੋ ਫਿਰ ਕਾਲੀਦਲ ਦਾ ਹਾਲ ਅਰਦਾਸ ਕਰ ਬੈਠੇ ਕਿਤੇ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਉਹਨਾਂ ਦਾ ਕੱਖ ਨਾ ਰਹੇ ਬਹੁਤ ਸੁਣ ਲਈ ਕਿਤੇ ਪਰਮਾਤਮਾ ਨੇ ਪਰਮਾਤਮਾ ਵਾਲੀ ਚੱਕੀ ਜਿਹੜੀ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਣ ਦੀ ਬਹੁਤ ਪ੍ਰੀਕ ਹੈ ਫਿਰ ਕਹਿ ਬੈਠੀ ਜੀ ਮੇਰੇ ਭਾਈ ਨੇ ਚਿੱਟਾ ਵੇਚਿਆ ਉਹਦਾ ਕੱਖ ਨਾ ਰਹੇ ਉਹ ਵੀ ਨਿਪਟ ਗਏ ਕੰਮ ਇਹਦਾ ਮਤਲਬ ਤਾਂ ਮੈਨੂੰ ਤਾਂ ਪੁੱਛਾ ਪਾਛਾ ਦੇਣ ਲੱਗ ਜਾਣਾ ਚਾਹੀਦਾ ਤਾਂ ਤੁਸੀਂ ਤਾਂ ਪਰਮਾਤਮਾ ਸੁਣਦੇ ਇਦਾਂ ਹੋਰ ਵੀਰਵਾਰ ਨੂੰ ਚੌਂਕੀ ਲਾ ਲਿਆ ਕਰੇ ਉੱਥੇ ਵੇਲੇ ਤਾਂ ਹੈਗੇ ਨੇ ਹੁਣ ਗੱਲ ਹੀ ਬਾਤ ਨਹੀਂ ਪੰਜਾਬ ਨੂੰ ਲੁੱਟ ਕੇ ਹੁਣ ਕਰੋੜਾਂ ਰੁਪਇਆ 골ਕਾਂ ਦਾ ਵੰਡ ਕੇ ਛੇਤੀ ਬਣਾਓ ਕਹਿੰਦਾ ਮੁੱਖ ਮੰਤਰੀ ਅਕਾਲੇ ਮੈਂ ਸੁਣ ਰਿਹਾ ਸੀ ਕਹਿੰਦਾ ਲੋਕ ਕਹਿੰਦੇ 27 ਛੇਤੀ ਨਹੀਂ ਆ ਸਕਦੀ ਮੋਲੇ ਮੈਂ ਕਹਿੰਦਾ ਲੋਕ ਤਾਂ ਕਹਨੂੰ ਕਹਿੰਦੇ ਨੇ ਤੂੰ ਹੀ ਕਹਿਣਾ ਹੈ ਕਿ ਛੇਤੀ ਨਹੀਂ ਆ ਜਾ ਛੇਤੀ ਵੀ ਆ ਜਾ ਕੋਈ ਗੱਲ ਨਹੀਂ ਪਹਿਲਾਂ ਪਵਾ ਲੋ ਲੋ ਕਰ ਦੇਣਗੇ ਨਵੇੜੇ ਸਭ ਪਤਾ ਹੈ ਲੋਕਾਂ ਨੂੰ ਜੀ ਪਬਲਿਕ ਹੈ ਸਭ ਜਾਣਦੀ ਹੈ ਸੋ ਇਹ ਇੱਕ ਮਜ਼ਾਕ ਸਾਡੇ ਨਾਲ ਇਹ ਕਰ ਰਹੇ ਨੇ ਮੈਂ ਬਹੁਤ ਵਾਰੀ ਕਿਹਾ ਕਿ ਭਾਜਪਾ ਜਿਹੜੀ ਹੈ ਪੰਜਾਬੀਆਂ ਤੋਂ ਬਦਲਾ ਲੈ ਰਹੀ ਹੈ ਚਾਹੇ ਉਹ ਪੈਸੇ ਰੋਕ ਕੇ ਕਹयो ਮੈਂ ਇਹ ਵੀ ਇਥੋਂ ਤੱਕ ਕਹਿਆ ਹੋਇਆ ਮੈਂ ਤਾਂ ਕਿ ਜੇ ਇਹਨਾਂ ਦਾ ਵਾਸ ਚੱਲੇ ਹਜੇ ਚੱਲਦਾ ਨਹੀਂ ਹੁਣ ਤਾਂ ਚੱਲਣਾ ਵੀ ਨਹੀਂ ਇਹ ਜਨਗਨ ਮੰਚੋਂ ਪੰਜਾਬ ਕੱਢ ਦੇਣਾ ਪੰਜਾਬ ਸਿੰਧ ਗੁਜਰਾਤ ਮਡਾਟਾ ਉਥੇ ਯੂਪੀ ਕਰਨਾ ਯੂਪੀ ਸਿੰਧ ਗੁਜਰਾਤ ਮਡਾਟਾ ਦਰਾਵਿੜ ਉੱਤਖਲ ਬੰਗਾ ਇਹਨਾਂ ਦਾ ਜੇ ਵਾਸ ਚੱਲੇ ਤੇ ਇੰਨੀ ਜ਼ਿਆਦਾ ਪੰਜਾਬ ਨਾਲ ਇਹਨਾਂ ਦੀ ਦੁਸ਼ਮਣੀ ਪਾੜੀ ਹੋਈ ਹੈ ਸੋ ਇਸ ਕਰਕੇ ਮੈਂ ਚੱਕਰ ਸਾਹਿਬ ਤੇ ਬਿੱਟੂ ਸਾਹਿਬ ਤੋਂ ਉਮੀਦ ਕਰੂੰਗਾ ਕਿ ਪ੍ਰਧਾਨ ਮੰਤਰੀ ਸਾਹਿਬ ਕੋਲ ਜਾ ਕੇ ਪੁੱਛੋ ਕਿ ਜੀ ਆ ਤੁਸੀਂ ਕੀ ਕੀਤਾ ਮੈਚ ক্রিকেট ਦੇਖੋ ক্রিকেট ਬਿਨਾ ਸਰ ਜੁ ਕਿ ক্রিকেট ਇੰਤਜ਼ਾਰ ਕਰ ਸਕਦੀ ਹੈ ਠੀਕ ਹੈ ਨਾ ਪਰ ਆਸਥਾ ਜਾਂ ਗੁਰਪੁਰਬ ਜਾਂ ਸੰਗਰਾਂਦਾਂ ਜਾਂ ਵਿਸਾਖੀਆਂ ਉਹ ਇੰਤਜ਼ਾਰ ਨਹੀਂ ਕਰ ਸਕਦੇ ক্রিকেট ਦਾ ਮੈਚ ਤਾਂ ਕਦੇ ਫੇਰ ਖੇਡ ਲਿਓ ਫਿਲਮਾਂ ਵੀ ਇੰਤਜ਼ਾਰ ਕਰ ਸਕਦੀਆਂ ਚਲੋ ਕੋਈ ਨਹੀਂ ਪਰ ਤੁਸੀਂ ਮਤਲਬ ਸਮਝਦੇ ਹੋ ਵੀ ਮਤਲਬ ਜਿਵੇਂ ਅਸੀਂ ਕੰਮ ਚਾਵਾਂਗੇ ਉਵੇਂ ਚੱਲੂਗਾ ਤਾਂ ਨਹੀਂ ਚੱਲਦਾ ਹੁੰਦਾ ਗਲਤ ਫਹਿਮੀ ਚ ਹੈ ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਹੇ ਦੀ ਤੇ ਸੋਨੇ ਦੀ ਦੁਕਾਨ ਆਮੋ ਸਾਹਮਣੇ ਸੀ ਬਜ਼ਾਰ ਚ ਤਾਂ ਇੱਕ ਦਿਨ ਸੋਨੇ ਤੇ ਲੋਹੇ ਨੇ ਆਪਸ ਚ ਗੱਲ ਕੀਤੀ ਕਹਿੰਦਾ ਯਾਰ ਥੋੜਾ ਸੋਨਾ ਕਹਿੰਦਾ ਥੋੜਾ ਤੇਰੇ ਵੀ ਪੈਂਦਾ ਥੋੜਾ ਮੇਰੇ ਵੀ ਪੈਂਦਾ ਕਹਿੰਦਾ ਤੂੰ ਥੋੜਾ ਜਿਆਦਾ ਰੌਲਾ ਨਹੀਂ ਪਾਉਂਦਾ ਉਹ ਸੁਣਦਾ ਹੁੰਦਾ ਕਹਿੰਦਾ ਤੇਰਾ ਤੇਰੀ ਤੇਰੀ ਆਵਾਜ਼ ਕਹਿੰਦਾ ਸਾਰੇ ਬਜ਼ਾਰ ਚ ਮੇਰੇ ਵਾਲੇ ਤੁਹਾਡੇ ਦਾ ਪਤਾ ਲੱਗੇ ਕਹਿੰਦੇ ਕਿ ਤੈਨੂੰ ਕਦੇ ਉਹ ਕਹਿੰਦਾ ਵੀ ਦੇਖ ਲੋਹੇ ਦਾ ਥੋੜਾ ਤੇਰੇ ਵੀ ਵੱਜਦਾ ਹੈ ਲੋਹੇ ਦਾ ਮੇਰੇ ਵੀ ਵੱਜਦਾ ਹੈ ਤੂੰ ਸੋਨਾ ਹੈ ਲੋਹਾ ਤੇਰੇ ਵਾਸਤੇ ਸ਼ਰੀਕ ਹੈ ਸ਼ਰੀਕਾਂ ਦਾ ਕੰਮ ਹੀ ਕੁੱਟਣਾ ਹੁੰਦਾ ਹੈ ਸ਼ਰੀਕਾਂ ਦਾ ਕੰਮ ਹੀ ਮਤਲਬ ਡਿਸਟਰਬ ਕਰਨਾ ਹੁੰਦਾ ਤਾਂ ਕਰਕੇ ਤੇਰੇ ਹੌਲੀ ਹੌਲੀ ਵੱਜੀ ਜਾਂਦਾ ਤੂੰ ਜਰੀ ਜਾਂਦਾ ਕਹਿੰਦਾ ਮੈਨੂੰ ਦੁੱਖ ਏਸ ਗੱਲ ਦਾ ਮੈਂ ਰੋਂਦਾ ਤਾਂ ਜਾਂਦਾ ਕਿ ਮੈਨੂੰ ਮੇਰੇ ਆਪਣੇ ਕੁੱਟਦੇ ਨੇ ਲੋਹੇ ਦਾ ਥੋੜਾ ਲੋਹੇ ਨੇ ਕੁੱਟਦੇ ਕਹਿੰਦਾ ਤਾਂ ਮੈਨੂੰ ਰੋਣਾ ਜ਼ਿਆਦਾ ਆਉਂਦਾ ਦੁੱਖ ਏਸ ਗੱਲ ਦਾ ਕਿ ਸਾਡੇ ਆਪਣੀ ਪਾਬੰਦੀਆਂ ਲਾਈ ਜਾਂਦੇ ਯਾਰ ਅੰਗਰੇਜ਼ ਕਹਿੰਦੇ ਜਾਂ ਕੁਝ ਉਹ ਕਹਿੰਦੇ ਵੀ ਇੱਧਰ ਨਾ ਆਇਓ ਗੱਲ ਹੋਰ ਸਾਡੇ ਵਾਲੀ ਪਾਬੰਦੀਆਂ ਲਾਈ ਜਾਂ ਸਾਡੇ ਤੇ 10 ਲੱਖ ਸਾਡਾ ਕੈਜੂਐਲਟੀਆਂ ਨੇ 10 ਲੱਖ ਪਾਰਟੀਸ਼ਨ ਵੇਲੇ ਕਿਵੇਂ ਗੱਡਿਆਂ ਤੇ ਆਏ ਨੇ ਲੁਕਦੇ ਸ਼ਿਪ ਦੇ ਕੁੜੀਆਂ ਨੂੰ ਲੁਕੋਂਦੇ ਕਿਤੇ ਗਲ ਕੋਟ ਕੇ ਮਾਰਦੇ ਕਿਤੇ ਟ੍ਰੇਨਾਂ ਜਿਹੜੀਆਂ ਨੇ ਉਹ ਭਰੀਆਂ ਲਾਸ਼ਾਂ ਦੀਆਂ ਇਧਰੋਂ ਆ ਰਹੀਆਂ ਨੇ ਉਧਰੋਂ ਆ ਰਹੀਆਂ ਨੇ ਕੱਟ ਵੱਡ ਹੋ ਗਈ ਤੇ ਕਾਦੀ ਯਾਦੀ ਸਨ ਤਾਂ ਬਹੁਤ ਮਹਿੰਗੀ ਪੈ ਗਈ ਯਾਦੀ ਇਹ ਸুইস ਕਰਕੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਮੈਂ ਕਹਣਾ ਕਿ ਜੀ ਭਾਵਨਾਵਾਂ ਨਾਲ ਪੰਜਾਬੀਆਂ ਦੇ ਨਾਲ ਖੇਡੋ ਨਾ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ ਪਰ ਆ ਜਿਹੜਾ ਤੁਹਾਡੀ ਬੜੀ ਬਰਕਤ ਵਾਲੀ ਧਰਤੀ ਹੈ ਪੰਜਾਬ ਕੋਈ ਗੱਲ ਨਹੀਂ ਜੇ